ਆਪਣੀ ਡਿਪਟੀ ਸੀਐਲਪੀ ਅਰੁਣਾ ਚੌਧਰੀ ਜੀ ਵੱਲੋਂ, ਆਪਣੇ ਪ੍ਰਧਾਨ ਰਾਜਾ ਵੜਿੰਗ ਜੀ ਵੱਲੋਂ, ਸਮੁੱਚੀ ਕਾਂਗਰਸ ਲੈਜਿਸਲੇਟਿਵ ਵਿੰਗ ਵੱਲੋਂ ਤੇ ਸਾਰੇ ਹੀ ਪੰਜਾਬ ਪ੍ਰਦੇਸ਼ ਕਾਂਗਰਸ ਵੱਲੋਂ ਸਰਦਾਰ ਕੁਲਦੀਪ ਸਿੰਘ ਢਿੱਲੋਂ ਜੀ, ਜਿਨ੍ਹਾਂ ਨੂੰ ਪਿਆਰ ਨਾਲ ਅਸੀਂ ਕਾਲਾ ਢਿੱਲੋਂ ਜੀ ਕਹਿੰਦੇ ਆ, ਉਹਨਾਂ ਦੀ ਹੁਣੇ ਜਿਹੜੀ ਸਵੀਅਰਿੰਗ ਇਨ ਸੈਰੇਮਨੀ ਹੋਈ ਹੈ ਐਜ਼ ਐਮਐਲਏ ਬਰਨਾਲਾ ਨੂੰ ਰਿਪਰੈਜ਼ੈਂਟ ਕਰਨ ਵਾਸਤੇ ਸਪੀਕਰ ਸਾਹਿਬ ਨੇ ਕੀਤੀ, ਤੋ ਲੱਖ ਲੱਖ ਸਾਡੇ ਵੱਲੋਂ, ਸਾਰਿਆਂ ਵੱਲੋਂ ਮੁਬਾਰਕਾਂ ਨੇ। ਤੇ ਅਸੀਂ ਗੁਰੂ ਮਹਾਰਾਜ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਾਂਗੇ ਕਿ ਇੱਥੇ ਪੰਜਾਬ ਦੇ ਹੱਕਾਂ ਵਾਸਤੇ ਤਗੜੇ ਹੋ ਕੇ ਲੜਾਈ ਦੇਣਗੇ, ਬਰਨਾਲੇ ਦੇ ਹੱਕਾਂ ਵਾਸਤੇ ਦੇਣਗੇ, ਪੰਜਾਬੀਆਂ ਦੇ ਹੱਕ ਤੇ ਹਕੂਕ ਵਾਸਤੇ ਤਗੜੇ ਹੋ ਕੇ ਪਹਿਰਾ ਵਿਧਾਨ ਸਭਾ 'ਚ ਦੇਣਗੇ। ਸੋ ਸਾਡੇ ਸਾਰੇ ਹੀ ਸਾਥੀਆਂ ਵੱਲੋਂ ਲੱਖ ਲੱਖ ਮੁਬਾਰਕਾਂ ਨੇ ਸਰ ਕੁਲਦੀਪ ਸਿੰਘ ਢਿੱਲੋਂ ਨੂੰ ਤੇ ਉਹਨਾਂ ਦੇ ਸਮੁੱਚੇ ਪਰਿਵਾਰ। ਹੋਰ ਕੋਈ ਗੱਲ ਹੈ ਤਾਂ ਦੱਸੋ।
ਕਿਸਾਨ ਜੋ ਦੋ ਦਿਨ ਸੇ ਅੰਦੋਲਨ ਤੇ ਡਟੇ ਹੋਏ ਨੇ, ਉਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ, ਉਹਨਾਂ ਤੇ ਅੱਥਰੂ ਗੈਸ ਦੇ ਗੋਲੇ ਵਰ੍ਹਾਏ ਜਾ ਰਹੇ ਨੇ ਰੋਜ਼ ਕਿਸਾਨ।
ਦੇਖੋ ਮੈਡਮ, ਇੱਕ ਗੱਲ ਪੱਕੀ ਹੈ ਕਿ ਇਹ ਜਿਹੜੀ ਗਵਰਨਮੈਂਟ ਹੈ ਸੈਂਟਰ ਦੇ ਵਿੱਚ ਮੋਦੀ ਸਾਹਿਬ ਦੀ, ਇਹ ਸਾਫ਼ ਤੌਰ ਕਿਸਾਨਾਂ ਦੇ ਤੇ ਖੇਤ ਮਜ਼ਦੂਰਾਂ ਦੇ ਖਿਲਾਫ। ਇਹਨਾਂ ਨੇ ਜਿਹੜੇ ਕਾਨੂੰਨ ਵੀ ਲੈ ਕੇ ਆਂਦੇ ਸੀ, ਜਿਨ੍ਹਾਂ ਨੂੰ ਸਮੁੱਚਾ ਹਿੰਦੁਸਤਾਨ ਅੱਜ ਕਾਲੇ ਕਾਨੂੰਨ ਨਾਲ ਜਾਣਦਾ ਹੈ, ਇਹ ਬੜੇ ਰਿਲੈਕਟੈਂਟਲੀ ਇਹਨਾਂ ਨੇ ਵਾਪਸ ਲਏ ਨੇ। ਕਿਸਾਨਾਂ ਨੇ ਜਦੋਂ ਕਿਸਾਨਾਂ ਤੋਂ ਇਹ ਵਾਪਸ ਲੈ ਗਏ ਕਾਨੂੰਨ, ਇਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਮਿਨੀਮਮ ਸਪੋਰਟ ਪ੍ਰਾਈਸ ਦੀ ਲੀਗਲ ਗਾਰੰਟੀ ਦੇਵਾਂਗੇ, ਤੇ ਜਿਹੜੇ ਕਿਸਾਨ ਯੂਨੀਅਨਸ ਨੇ ਗਿਆਰਾਂ ਮਹੀਨੇ ਦਿੱਲੀ ਦੇ ਬਾਰਡਰਸ ਤੇ ਪ੍ਰਦਰਸ਼ਨ ਕੀਤਾ ਸੀ, ਉਹਦੇ ਵਿੱਚ ਬਹੁਤ ਸਾਰੇ ਲੋਕਾਂ ਦੇ ਖਿਲਾਫ ਨੈਸ਼ਨਲ ਹਾਈਵੇਜ਼ ਤੇ ਤੇ ਇੰਡੀਅਨ ਰੇਲਵੇ ਟਰੈਕਸ ਤੇ ਜਿਹੜੇ ਕੇਸਿਸ ਬਣੇ ਸੀ, ਗੱਡੀਆਂ ਰੋਕਣ ਦੇ, ਬੱਸਾਂ ਰੋਕਣ ਦੇ, ਕਿ ਅਸੀਂ ਵਿਡਰਾਅ ਕਰਾਂਗੇ। ਤੀਸਰੀ ਗੱਲ ਇਹਨਾਂ ਨੇ ਕਹੀ ਸੀ ਕਿ ਅਸੀਂ ਜਿਹੜਾ ਸੱਤ ਸੌ ਤੋਂ ਵੱਧ ਕਿਸਾਨ ਉਸ ਜਿਹੜੇ ਮੋਰਚੇ ਦੇ ਵਿੱਚ ਸ਼ਹੀਦ ਹੋਇਆ, ਉਹਨਾਂ ਨੂੰ ਫਾਈਨੈਂਸ਼ੀਅਲੀ ਕੰਪਨਸੇਸ਼ਨ ਕਰਾਂਗੇ, ਕੰਪਨਸੇਟ ਕਰਾਂਗੇ ਤੇ ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਵੀ ਦਾਂਗੇ। ਇਹ ਤਿੰਨੋਂ ਹੀ ਚੀਜ਼ਾਂ ਜਿਹੜੀਆਂ ਨੇ, ਪਿਛਲੇ ਤਿੰਨ ਸਾਲ ਗੁਜ਼ਰਨ ਦੇ ਬਾਵਜੂਦ ਕੋਈ ਵੀ ਨਹੀਂ ਕੀਤੀ ਗਈ। ਕਿਸਾਨ ਆਪਣੇ ਜਮਹੂਰੀ ਹੱਕ ਵਾਸਤੇ, ਆਜ਼ਾਦਾਨਾ ਹਿੰਦੁਸਤਾਨ, ਇੱਥੇ ਹਰ ਹਿੰਦੁਸਤਾਨੀ ਦਾ ਹੱਕ ਹੈ ਆਪਣੀ ਗੱਲ ਸ਼ਾਂਤੀਪੂਰਵਕ ਆਪਣੀ ਸਰਕਾਰ ਦੇ ਸਾਹਮਣੇ ਰੱਖੇ। ਕਿਸਾਨ ਬਿਨਾਂ ਕਿਸੇ ਸ਼ਸਤਰ ਤੋਂ, ਬਿਨਾਂ ਟਰੈਕਟਰ ਟਰਾਲੀ ਤੋਂ ਇੱਕ ਸੌ ਇੱਕ ਕਿਸਾਨ ਪੈਦਲ ਦਿੱਲੀ ਜਾ ਰਿਹਾ ਸੀ, ਇਹਨਾਂ ਹਰਿਆਣਾ ਦੇ ਬਾਰਡਰ ਤੇ ਫੇਰ ਰੋਕਿਆ। ਤੇ ਅਸੀਂ ਸਾਰੇ ਇਸ ਜੋ ਵੀ ਤੌਰ ਤਰੀਕਾ ਹਰਿਆਣੇ ਦੀ ਸਰਕਾਰ ਨੇ ਪਹਿਲੇ ਵੀ ਅਪਣਾਇਆ ਸੀ, ਤੁਹਾਨੂੰ ਯਾਦ ਹੋਏਗਾ ਸ਼ੁਭਕਰਨ ਸਿੰਘ ਨਾਂ ਦਾ ਇੱਕ ਇੱਕੀ ਸਾਲ ਦਾ ਨੌਜਵਾਨ ਬੱਚਾ ਪਹਿਲੇ ਵੀ ਗੋਲੀ ਦਾ ਸ਼ਿਕਾਰ ਹੋਇਆ ਹਰਿਆਣੇ ਦੀ ਪੁਲਿਸ ਦਾ।
ਸੈਂਕੜਿਆਂ ਦੇ ਵਿੱਚ ਸਾਡੇ ਕਿਸਾਨਾਂ ਨੂੰ ਵੀ ਫੱਟੜ ਕੀਤਾ ਗਿਆ ਸੀ, ਉਹਨਾਂ ਨੂੰ ਦੁਨਾਲੀ ਦੇ ਪੈਲਟਸ ਵੱਜੇ ਸੀ। ਤੇ ਅੱਜ ਵੀ ਇਹ ਜੋ ਕੁਝ ਕੀਤਾ ਗਿਆ, ਅਸੀਂ ਕੰਡੈਮ ਕਰ ਰਹੇ ਹਾਂ। ਤੇ ਮੈਂ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਇਹ ਗੁਜ਼ਾਰਿਸ਼ ਕਰਾਂਗਾ, ਬੇਨਤੀ ਕਰਾਂਗਾ, ਤੁਸੀਂ ਜਿਹੜੇ ਕੀਤੇ ਵਾਅਦੇ ਸੀ ਉਹਨਾਂ ਵਾਅਦਿਆਂ ਨੂੰ ਨਿਭਾਓ, ਕਿਸਾਨਾਂ ਨੂੰ ਮੌਕਾ ਦਿਓ ਆਪਣੀ ਗੱਲ ਰੱਖਣ ਦਾ, ਇਹਨਾਂ ਨਾਲ ਗੱਲ ਕੀਤੀ ਜਾਏ ਤੇ ਇਹਨਾਂ ਦੇ ਜਿਹੜੀ ਵਾਜਬ ਡਿਮਾਂਡਸ ਨੇ ਉਹਨਾਂ ਨੂੰ ਤਸਲੀਮ ਕੀਤਾ ਜਾਏ।
ਸਰ, ਐਮਸੀ ਇਲੈਕਸ਼ਨਸ ਹੋਣ ਜਾ ਰਹੇ ਨੇ, ਉਸ ਨੂੰ ਲੈ ਕੇ ਅ, ਅ, ਸ਼੍ਰੋਮਣੀ ਅਕਾਲੀ ਦਲ ਕਹਿ ਰਿਹਾ ਕਿ ਸਾਹਿਬਜ਼ਾਦਾ ਦੀ ਉਸ ਤੋਂ ਬਾਅਦ ਕਰ ਲਿਓ, ਅਗਲੇ ਮਤਲਬ ਅ, ਜਨਵਰੀ 'ਚ ਕਰ ਲਿਓ।
ਵੇਖੋ ਮੈਡਮ, ਇਹਦੇ ਵਿੱਚ ਅਸੀਂ ਕੋਈ ਇੰਟਰਫੇਅਰ ਨਹੀਂ ਕਰਨਾ। ਜੋ ਇਲੈਕਸ਼ਨ ਕਮਿਸ਼ਨ ਨੇ ਡੇਟਸ ਦੇ ਦਿੱਤੀਆਂ ਨੇ, ਦੇ ਦਿੱਤੀਆਂ। ਸਾਰੀਆਂ ਗੱਲਾਂ ਨੂੰ ਪਹਿਲੇ ਹੀ ਇਲੈਕਸ਼ਨ ਕਮਿਸ਼ਨ ਨੂੰ ਇਹ ਮੱਦੇਨਜ਼ਰ ਰੱਖਣਾ ਚਾਹੀਦਾ, but whatever decision has been taken has been taken, so ਅਸੀਂ ਇਹਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਕਰਾਂਗੇ।
ਦੋ ਦਰਜਨ ਤੋਂ ਦੋ ਦਰਜਨ ਤੋਂ ਵੱਧ ਜਿਹੜੇ ਕਿਸਾਨ ਜ਼ਖਮੀ ਹੋਏ ਨੇ ਜੀ ਹਸਪੀਟਲ ਨੇ, ਇੱਕ ਕਿਸਾਨ ਦੀ ਬਹੁਤ ਬੁਰੀ ਹਾਲਤ ਸੀਗੀ ਤੇ ਕੱਲ੍ਹ ਫਿਰ ਅੱਜ ਸੜਕ ਤੇ ਕੱਲ੍ਹ ਫੇਰ ਜਾਣਗੇ ਤੇ ਪਰ ਰਸਤਾ ਨਹੀਂ ਦੇ ਰਹੇ। ਉਹ ਕਹਿੰਦੇ ਨੇ ਵੀ ਜਦੋਂ ਦਿੱਲੀ 'ਚ ਤੁਹਾਨੂੰ ਜਗ੍ਹਾ ਮਿਲੂਗੀ ਤਾਂ ਜਾਵਾਂਗੇ, ਅਸੀਂ ਹਰਿਆਣਾ 'ਚ ਨਹੀਂ ਬੈਠਣ ਦੇਣਾ।
ਦੇਖੋ, ਤੁਹਾਨੂੰ ਤਾਂ ਪਹਿਲੇ ਗੱਲ ਦੱਸੀ ਹੈ, ਇਹ ਸਰਕਾਰ ਜਿਹੜੀ ਕਾਰਪੋਰੇਟ ਦੇ ਹੱਕ 'ਚ, ਕਾਰੋਬਾਰੀਆਂ ਦੇ ਹੱਕ 'ਚ, ਤੇ ਕਨਫਲਿਕਟ ਆਫ ਇੰਟਰਸਟ ਹਜ਼ਾਰਾਂ ਸਾਲਾਂ ਤੋਂ ਕਿਸਾਨ ਦਾ ਤੇ ਕਾਰਪੋਰੇਟ ਹਾਊਸਸ ਦਾ ਤੇ ਵਪਾਰੀ ਦਾ ਚੱਲਦਾ ਹੈ। ਸੋ ਇਹ ਕਾਰਪੋਰੇਟ ਹਾਊਸਸ ਦੀ ਸਰਕਾਰ ਹੈ, ਉਹਨਾਂ ਦੇ ਇੰਟਰਸਟ ਨੂੰ ਪ੍ਰੋਟੈਕਟ ਕਰਨ ਵਾਲੀ ਹੈ, ਨਾ ਕਿਸਾਨਾਂ ਨੂੰ ਨਾ ਖੇਤ ਮਜ਼ਦੂਰਾਂ ਨੂੰ। ਤੁਸੀਂ ਵੇਖਿਆ ਹੀ ਹੈ ਝੋਨੇ ਸਾਡਾ ਹਾਲ ਕੀ ਕੀਤਾ, ਡੀਏਪੀ ਅਵੇਲੇਬਲ ਨਹੀਂ, ਯੂਰੀਆ ਅਵੇਲੇਬਲ ਨਹੀਂ, ਤੇ ਕਿਸਾਨਾਂ ਨੂੰ ਆਪਣੀ ਵਾਜਿਬ ਡਿਮਾਂਡ ਰੱਖਣ ਵਾਸਤੇ ਟੀਅਰ ਗੈਸ ਦਾ ਤੇ ਲਾਠੀਆਂ ਦਾ ਹਰ ਰੋਜ਼ ਸਾਹਮਣਾ ਕਰਨਾ ਪੈਂਦਾ। ਇਹ ਬਹੁਤ ਹੀ ਕੰਡੈਮਨੇਬਲ ਹੈ। ਜੋ ਖੱਟੜ ਸਾਹਿਬ ਕਰਦੇ ਰਹੇ ਨੇ, ਉਹੀ ਸੈਣੀ ਸਾਹਿਬ ਹੁਣ ਕਰ ਰਹੇ ਨੇ। ਤੋ ਅਸੀਂ ਇਸ ਗੱਲ ਦੇ ਨਾਲ ਪੰਜਾਬ ਦੀ ਕਿਸਾਨੀ ਤੇ ਖੇਤ ਮਜ਼ਦੂਰਾਂ ਦੇ ਨਾਲ ਬਿਲਕੁਲ ਚਟਾਨ ਵਰਗਾ ਸਮੁੱਚੀ ਕਾਂਗਰਸ ਖੜੀ ਹੈ।
ਪੰਧੇਰ ਸਾਹਿਬ ਕਹਿੰਦੇ ਵੀ ਵਿਪਕਸ਼ ਤੇ ਜਿਹੜਾ ਸੱਤਾ ਪਕਸ਼ ਆਪਸ 'ਚ ਮਿਲਿਆ ਹੋਇਆ, ਸਾਡੀ ਆਵਾਜ਼ ਕੋਈ ਨਹੀਂ ਚੱਕ ਰਿਹਾ ਅੰਦਰ ਨਾ ਪਾਰਲੀਮੈਂਟ 'ਚ ਨਾ ਵਿਧਾਨ ਸਭਾ।
ਮੈਂ ਇਸ ਗੱਲ ਤੇ ਵੇਖੋ, ਪਾਰਲੀਮੈਂਟ ਦੇ ਵਿੱਚ ਸਾਡੇ ਸਾਥੀ ਨਾਲ ਬੈਠੇ, ਸਾਡੇ ਪ੍ਰਧਾਨ ਬੈਠੇ ਨੇ, ਹਰ ਰੋਜ਼ ਮੈਂ ਖੁਦ ਵੇਖਦਾ ਰਿਹਾ ਕਿ ਪਾਰਲੀਮੈਂਟ ਦੇ ਵਿੱਚ ਤੇ ਪਾਰਲੀਮੈਂਟ ਤੋਂ ਬਾਹਰ ਰੋਜ਼ ਮੁਜ਼ਾਹਰਾ ਕਾਂਗਰਸ ਬਾਕੀ ਆਪੋਜੀਸ਼ਨ ਪਾਰਟੀਆਂ ਨੂੰ ਲੈ ਕੇ ਕਰਦੀ ਰਹੀ। ਇਹ ਠੀਕ ਹੈ, ਜਿਹੜੀ ਪੰਜਾਬ ਸੱਤਾਧਾਰ ਹੈ, ਇਹਨਾਂ ਨੇ ਇਹਨਾਂ ਦੇ ਪ੍ਰਦਰਸ਼ਨਾਂ ਦੇ ਵਿੱਚ ਸਾਥ ਨਹੀਂ ਦਿੱਤਾ। ਇਹ ਅਨਫੋਰਚੂਨੇਟ ਗੱਲ ਹੈ। ਆਪ ਨੂੰ ਸਾਥ ਦੇਣਾ ਚਾਹੀਦਾ ਸੀ, ਕਿਉਂਕਿ ਲੀਡ ਅਸੀਂ ਕਰ ਰਹੇ ਸੀ, ਸਾਡਾ ਸਾਥ ਨਹੀਂ ਸੀ ਦੇਣਾ ਚਾਹੁੰਦੇ। ਤੋ ਇੱਥੋਂ ਤੱਕ ਪੰਧੇਰ ਸਾਹਿਬ ਦੀ ਮੈਂ ਗੱਲ ਨਾਲ ਸਹਿਮਤ ਹਾਂ ਕਿ ਨਾ ਬੀਜੇਪੀ ਇਹਨਾਂ ਦਾ ਸਾਥ ਦੇ ਰਹੀ ਹੈ, ਨਾ ਆਪ ਦੇ ਰਹੀ, ਬਟ ਕਾਂਗਰਸ ਹਮੇਸ਼ਾ ਇਹਨਾਂ ਦੇ ਨਾਲ ਰਹੀ ਹੈ ਤੇ ਨਾਲ ਰਹੇਗੀ।
ਨਸ਼ੇ ਦੇ ਖਿਲਾਫ ਗਵਰਨਰ ਸਾਹਿਬ ਨੇ ਦਸ ਤੇ ਗਿਆਰਾਂ ਨੂੰ ਪੈਦਲ ਯਾਤਰਾ ਕਰਨ ਜਾ ਰਹੇ ਨੇ, ਤੇ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਕਹਿੰਦਾ ਪੈਦਲ ਯਾਤਰਾ ਨਾਲੋਂ ਤੇ ਜਿਹੜੇ ਐਕਸ਼ਨ ਕਰਨਾ ਪੁਲਿਸ ਦੇ ਸੀਨੀਅਰ ਮੋਸਟ ਆਫੀਸਰਸ ਤੇ ਤੇ ਪੋਲੀਟੀਕਲ ਲੋਕਾਂ ਤੇ, ਨਸ਼ਾ ਤੇ ਤੁਹਾਨੂੰ ਪਤਾ ਪੁਲਿਸ ਦੀ ਮਦਦ ਨਾਲ ਤੇ ਪੋਲੀਟੀਕਲ ਪੈਟਰਨੇਜ ਨਾਲ ਨਸ਼ਾ ਵਿਕਦਾ, ਤੇ ਪੈਦਲ ਯਾਤਰਾ ਨਾਲ ਗਵਰਨਰ ਸਾਹਿਬ ਕੀ ਕਰਨਗੇ ਜੀ?
ਜੇ ਇਹਨਾਂ ਦਾ ਮਨਸ਼ਾ ਹੋਏ ਰੋਕਣ ਦੀ ਤੇ ਬਕਾਇਦਾ ਤੌਰ ਇਹਨਾਂ ਕੋਲ ਰਿਪੋਰਟਸ ਪਈਆਂ, ਹਾਈ ਕੋਰਟ ਦੀਆਂ ਰਿਪੋਰਟਸ ਪਈਆਂ ਨੇ। ਇਹਨਾਂ ਦੇ ਸੀਨੀਅਰ ਮੋਸਟ ਅਫਸਰ ਅੱਜ ਦੇ ਦਿਨ ਵੀ ਭਗੌੜੇ ਨੇ। ਜਿਹੜੇ ਡਰੱਗਸ ਦੇ ਕੇਸਿਸ ਦੇ ਵਿੱਚ ਇੱਕ ਇਹੋ ਜਿਹਾ ਅਫਸਰ ਹੈ ਜਿਹੜਾ ਤਕਰੀਬਨ ਇੱਕ ਸਾਲ ਤੋਂ ਭਗੌੜਾ, ਉਹਦੀ ਤੇ ਗ੍ਰਿਫਤਾਰੀ ਨਹੀਂ ਕਰਵਾਈ। ਗਵਰਨਰ ਸਾਹਿਬ ਘੱਟ ਤੋਂ ਘੱਟ ਉਹਨਾਂ ਨੂੰ ਗ੍ਰਿਫਤਾਰ ਕਰਾਉਣ। ਜਿਹੜੇ ਵੀ ਕੇਸਿਸ ਡਰੱਗਸ ਉੱਤੇ ਚੱਲਦੇ ਨੇ, ਭਾਵੇਂ ਈਡੀ ਕੋਲ ਨੇ, ਭਾਵੇਂ ਪੰਜਾਬ ਪੁਲਿਸ ਕੋਲ, ਉਹਦਾ ਤਹਿਕੀਕਾਤ ਕਰਨ ਜਲਦੀ ਤੋਂ ਜਲਦੀ। But nothing is happening. This is all, ਜਿਸ ਤਰ੍ਹਾਂ ਕਹੀਦਾ, playing to the gallery, nothing more than this.
Sukhbir Badal ਜਿਹੜਾ ਆਪਣੀ ਤਨਖਾਹੀਆ ਕਰ ਰਹੇ ਨੇ, ਕੀ ਕਹੋਗੇ ਸਰ, ਅਕਾਲ ਤਖਤ ਨੇ ਜਿਹੜਾ ਲਗਾਇਆ?
ਜੋ ਅਕਾਲ ਤਖਤ ਸਾਹਿਬ ਨੇ, ਵੇਖੋ, ਰਿਲੀਜੀਅਸ ਅਫੇਅਰਸ ਦੇ ਵਿੱਚ ਅਸੀਂ ਸਾਰੇ ਸਿੱਖ ਹਾਂ। ਜੋ ਵੀ ਅਕਾਲ ਤਖਤ ਸਾਹਿਬ ਨੇ ਫੈਸਲਾ ਲਿਆ, ਉਹ ਸਾਰਿਆਂ ਦੇ ਸਿਰ ਮੱਥੇ ਹੈ। ਤੋਂ ਇਸ ਤੋਂ ਬਾਅਦ ਅਸੀਂ ਇਹਦੇ ਤੇ ਕੋਈ ਟਿੱਪਣੀ ਨਹੀਂ।
ਕਹਿੰਦੇ ਪੁਲਿਸ ਦੀ ਜਾਂਚ ਤੋਂ ਸਾਨੂੰ ਵਿਸ਼ਵਾਸ ਨਹੀਂ ਹੈ, ਪੁਲਿਸ ਅਫਸਰ ਗ੍ਰਿਫਤਾਰ ਹੋਣੇ ਚਾਹੀਦੇ ਆ, ਜਾਂਚ ਸੀਬੀਆਈ ਤੋਂ ਹੋਵੇ ਜਾਂ ਹੋਵੇ ਉਹ ਸਿਟਿੰਗ ਜੱਜ ਤੋਂ। ਕਹਿੰਦੇ ਕਿ ਪੁਲਿਸ ਅਫਸਰ ਦੋਨੋਂ ਨੇ, ਚਾਹੇ ਸੀਪੀ ਨੇ ਚਾਹੇ
ਦੇਖੋ, ਮੈਂ ਤੇ ਤੁਹਾਨੂੰ ਇੰਨੀ ਬੇਨਤੀ ਕਰਨਾ, ਇਹ ਸਾਰੀ ਚੀਜ਼ ਅਕਾਲ ਤਖਤ ਸਾਹਿਬ ਦੀ ਦੇਖ ਰੇਖ ਦੇ ਥ- ਥੱਲੇ ਹੋ ਰਹੀ ਹੈ। ਜੋ ਕੁਝ ਵੀ ਹੋਇਆ, ਗੋਲਡਨ ਟੈਂਪਲ ਕੰਪਲੈਕਸ ਦੇ ਵਿੱਚ ਹੋਇਆ। ਮੇਰੀ ਅਪੀਲ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਕਿ ਤੁਸੀਂ ਇੰਟਰਵੀਨ ਕਰੋ ਤੇ ਰਸਤਾ ਵਿਖਾਓ ਇਹਦੇ।
ਮਜੀਠੀਆ ਜੀ ਕਹਿੰਦੇ ਨੇ ਡਾਇਰੈਕਟ ਇਨਡਾਇਰੈਕਟ ਮੈਨੂੰ ਧਮਕੀਆਂ ਮਿਲਦੀਆਂ ਨੇ।
ਠੀਕ ਹੈ।
ਪ੍ਰਧਾਨ ਜੀ।